ਜਿਵੇਂ ਤੁਸੀਂ ਦੇਖ ਸਕਦੇ ਹੋ, ਤੇ ਡਿਜ਼ਾਈਨ ਵਗੈਰਾ ਵੀ ਦੇਖੋ। ਲਓ ਵੀ, ਤੇ ਤੁਹਾਨੂੰ ਇਦਾਂ ਦਾ ਸਾਰਾ ਕੱਪੜਾ ਇਹ ਮਾਰਕੀਟ ਦੇ ਵਿੱਚੋਂ ਮਿਲ। ਟੀ ਸ਼ਰਟਾਂ ਵਗੈਰਾ ਆ ਗਈਆਂ, ਬਾਕੀ ਕੱਸੇ ਵਗੈਰਾ ਆ ਗਏ ਜਿਵੇਂ ਆ ਪਏ ਨੇ। ਲਓ ਵੀ, ਪਾਕਿਸਤਾਨੀ ਦੁਪੱਟਾ ਤੇ ਇਸ ਤਰ੍ਹਾਂ ਦੇ ਹੋਰ ਜੇ ਇਹ ਗੁਜਰਾਤੀ ਆ, ਤੇ ਸਾਢੇ ਤਿੰਨ ਸੌ ਦਾ ਇੱਕ, ਸਾਢੇ ਛੇ ਸੌ ਦੇ ਦੋ ਹੈ। ਕਲਰ ਆਪਸ਼ਨ ਕਾਫੀ ਕਾਫੀ ਜ਼ਿਆਦਾ ਆ। ਲਓ ਵੀ, ਆਪਾਂ ਪਹੁੰਚੇ ਹੋਏ ਆ Delhi, ਤੇ Delhi ਆਪਾਂ ਜੇ ਪਹੁੰਚੇ ਆ ਤੇ ਆਪਾਂ ਤੁਹਾਨੂੰ ਸੋਚਿਆ ਵੀ ਤੁਹਾਨੂੰ ਦਿਖਾਉਣੇ ਕੱਪੜੇ ਦੀ ਇੱਕ ਬਹੁਤ ਸਸਤੀ ਮਾਰਕੀਟ, ਤੇ ਆਪਾਂ ਚੱਲਦੇ ਹਾਂ, ਆਪਾਂ ਤੁਹਾਨੂੰ ਇਹ Delhi ਦੀ ਬਹੁਤ ਹੀ ਸਸਤੀ ਮਾਰਕੀਟ ਦਿਖਾਉਣੇ। ਤੁਸੀਂ ਕੱਪੜਾ ਉੱਥੇ ਇੰਨਾ ਕੁ ਸਸਤਾ ਮਿਲ ਜੂ ਵੀ ਤੁਸੀਂ ਰੇਟ ਸੁਣ ਕੇ ਹੈਰਾਨ ਰਹਿਣਾ, ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਤੇ ਆਪਾਂ ਤੁਹਾਨੂੰ ਅੱਜ Delhi ਦੀ ਜਨਪਤ ਮਾਰਕੀਟ ਦਿਖਾਉਣੇ ਆ। ਲਓ ਵੀ, ਇੱਧਰ ਹੈਗੀ ਆ ਮਾਰਕੀਟ ਤੇ ਇੱਧਰ ਚੱਲਦਾ ਰੋਡ, ਤੇ ਇਹ ਰੋਡ ਦੇ ਉੱਪਰ ਹੀ ਮਾਰਕੀਟ ਆ, ਤੇ ਰਜੀਵ ਚੌਂਕ ਦੇ ਕੋਲੇ ਪੈ ਜਾਂਦਾ ਇਹ। ਤੇ ਇੱਥੋਂ ਤੁਸੀਂ ਬਹੁਤ ਸਸਤਾ ਕੱਪੜਾ ਜਿਹੜਾ ਲੈ ਸਕਦੇ ਹੋ, ਤੇ ਆਪਾਂ ਤੁਹਾਨੂੰ ਸਾਰੀ ਅੱਜ ਇਹ ਮਾਰਕੀਟ ਦਿਖਾਵਾਂਗੇ। ਤੇ ਜਿਵੇਂ ਤੁਸੀਂ ਸਾਹਮਣੇ ਦੇਖ ਸਕਦੇ ਹੋ ਵੀ ਬਹੁਤ ਹੀ ਜ਼ਿਆਦਾ ਕੱਪੜਾ ਮਾਰਕੀਟ ਦੇ ਵਿੱਚ ਹੁੰਦਾ, ਜਿਵੇਂ ਆਹ ਦੇਖੋ, ਇਹ ਲਓ ਵੀ ਦੇਖੋ, ਲੇਡੀਜ਼ ਕੱਪੜੇ ਸਾਰੇ ਤੁਹਾਨੂੰ ਇੱਥੋਂ ਮਿਲ ਜਾਣਗੇ। ਤੇ ਜਿਵੇਂ ਤੁਸੀਂ ਆਹ ਦੇਖ ਸਕਦੇ ਹੋ। ਭਈਆ ਕਿਤਨੇ ਕਾ ਹੈ ਜੀ? ਹੈ ਠੀਕ ਹੈ। ਲਓ ਵੀ, ਤੇ ਗਿਆਰਾਂ ਵਜੇ ਮਾਰਕੀਟ ਓਪਨ ਹੁੰਦੀ ਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਤੁਹਾਨੂੰ ਸਾਰੀ ਅੱਜ ਇਹ ਮਾਰਕੀਟ ਦਿਖਾਵਾਂਗੇ Delhi ਦੀ। ਤੇ ਬਾਕੀ ਇੱਧਰ ਦੇਖੋ ਲੇਡੀਜ਼, ਲਓ ਵੀ ਆਹ ਦੇਖੋ ਕਿੰਨੇ ਸੋਹਣੇ ਸੋਹਣੇ। ਤੇ ਇੱਧਰ ਦੇਖੋ, ਲਓ ਵੀ भैया क्या प्राइस है इसका? इसका है तीन हंड्रेड, ये तीन हंड्रेड का है जी। ਲਓ ਜੀ, ਬਾਕੀ ਜੁੱਤੀਆਂ ਦੇਖੋ ਢੇਰਾਂ ਦੇ ਢੇਰ ਪਏ ਨੇ Delhi ਦੇ ਵਿੱਚ। ਲਓ ਵੀ, ਕਿਤਨੇ ਦਾ ਹੈ ਪ੍ਰਾਈਸ ਇਸਕਾ? ਟੂ ਹੰਡਰਡ ਕਾ। ਤੇ ਆਹ ਦੇਖੋ ਇੱਧਰ ਬਈ, ਇਹ ਵੀ ਲੇਡੀਜ਼ ਆ ਗਏ, ਜਿਵੇਂ ਤੁਸੀਂ ਦੇਖ ਸਕਦੇ ਹੋ, ਤੇ ਡਿਜ਼ਾਈਨ ਵਗੈਰਾ ਵੀ ਦੇਖੋ। ਲਓ ਵੀ, ਤੇ ਤੁਹਾਨੂੰ ਇਦਾਂ ਦਾ ਸਾਰਾ ਕੱਪੜਾ ਇਹ ਮਾਰਕੀਟ ਦੇ ਵਿੱਚੋਂ ਮਿਲ ਜੂਗਾ ਜੇ ਤੁਸੀਂ ਇਹ ਮਾਰਕੀਟ ਆਉਂਦੇ ਹੋ। ਤੇ ਅੱਗੇ ਆ ਗਈਆਂ ਟੀ ਸ਼ਰਟਾਂ, ਲਓ ਵੀ, ਤੇ ਆਹ ਕੱਸੇ ਵਗੈਰਾ ਹੋ ਗਏ, ਲੋਅਰਾਂ ਹੋ ਗਈਆਂ ਨਾ, ਬਾਕੀ ਟੀ ਸ਼ਰਟਾਂ ਗੋਲ ਗਲੇ ਵਾਲੀਆਂ, ਕਾਲਰ ਵਾਲੀਆਂ ਤੁਹਾਨੂੰ ਸਾਰੀਆਂ ਇੱਥੋਂ ਮਿਲ ਜਾਣਗੀਆਂ। ਲਓ ਵੀ ਦੇਖੋ, ਤੇ ਬਹੁਤ ਵੱਡੀ ਮਾਰਕੀਟ ਆ ਇਹ, ਤੇ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ ਸਾਰੀ ਮਾਰਕੀਟ। ਤੇ ਜਿਵੇਂ ਆਹ ਦੇਖੋ, ਲਓ ਵੀ ਦੋ ਸੌ ਤੋਂ ਬਾਈ ਕਹਿੰਦਾ ਸਟਾਰਟਿੰਗ ਆ। ਲਓ ਵੀ ਦੋ ਸੌ ਤੇ
ਡੇਢ ਸੌ, ਦੋ ਸੌ, ਸਾਢੇ ਤਿੰਨ ਸੌ ਤੱਕ ਜੀ।
ਆਹ ਡੇਢ ਸੌ, ਸਾਢੇ ਤਿੰਨ ਸੌ ਤੱਕ।
ਤੇ ਇਹ ਤਾਂ ਆਪਾਂ ਜੇ ਮੰਨ ਲਾ ਮੂਹਰੇ ਫਿਰਦੇ ਹਾਂ, ਬਾਕੀ ਇਹ ਅੱਗੇ ਵੀ ਤੁਹਾਨੂੰ ਦਿਖਾਉਂਦੇ ਹਾਂ, ਅੱਗੇ ਵੀ ਕਾਫੀ ਇਹ ਮਾਰਕੀਟ ਆ। ਜਿਵੇਂ ਆਹ ਦੇਖੋ ਸੇਲ ਲਿਖਿਆ ਹੋਇਆ ਇੱਥੇ ਸਾਢੇ ਤਿੰਨ ਸੌ, ਦੋ ਸੌ। ਲਓ ਵੀ,
उसी के और आज मिठास
ਤੇ ਇੰਨੀਆਂ ਤੁਹਾਨੂੰ ਜੁੱਤੀਆਂ ਨੇ ਇੱਥੋਂ ਢੇਰ ਮਿਲ ਜਾਣਗੇ।
टू हंड्रेड सर,
ਹਾਂਜੀ, ਬਤਾ ਦੀਏ ਸਰ, ਮੈंने ਬਤਾ ਦੀਏ ਜੀ, ਬਤਾ ਦੀਏ। ਟੂ ਹੰਡਰਡ ਠੀਕ ਹੈ ਜੀ, बढ़िया ਲੈ ਲਓ।
नया ले लो, बढ़िया ले लो, ले लो,
ਲਓ ਵੀ ਦੋ ਸੌ ਮੇ ਬਈ। ਲਓ ਵੀ ਕਾਲਰ ਵਾਲੀਆਂ ਤੁਹਾਨੂੰ ਮਿਲ ਜਾਣਗੀਆਂ। ਸਾਈਜ਼ ਤੁਹਾਨੂੰ ਹਰ ਇੱਕ ਮਿਲ ਜੂ, ਜਿਵੇਂ ਸਾਈਜ਼ ਪਏ ਨੇ ਅਲੱਗ-ਅਲੱਗ। ਤੇ ਵਾਈਟ ਸ਼ਰਟ ਵੀ ਤੁਹਾਨੂੰ ਮਿਲ ਜੂ ਤਿੰਨ ਸੌ ਦੀ। ਲਓ ਵੀ ਆਹ ਦੇਖੋ, ਤੇ ਆਹ ਪਿਆ ਕੱਪੜਾ ਬਹੁਤ ਜ਼ਿਆਦਾ ਆ, ਜੇ ਤੁਸੀਂ ਦੇਖੋਗੇ ਤਾਂ ਕੱਪੜਾ ਤੁਹਾਨੂੰ ਗਰਮੀਆਂ ਦਾ ਜਿਵੇਂ ਲੋਅਰਾਂ, ਟੀ ਸ਼ਰਟਾਂ ਤੇ ਬਾਕੀ ਲੇਡੀਜ਼ ਤੇ ਮੁੰਡਿਆਂ ਦੇ ਕੱਪੜੇ, ਹਰ ਇੱਕ ਤਰ੍ਹਾਂ ਦਾ ਕੱਪੜਾ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਮਿਲ ਜੂਗਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਲਓ ਵੀ ਅੱਗੇ ਵੀ ਤੁਹਾਨੂੰ ਪੈਂਟਾਂ ਐਵੇਂ ਦੀਆਂ ਮਿਲ ਜਾਣਗੀਆਂ। ਲਓ ਵੀ ਐਵੇਂ ਦੀਆਂ ਪੈਂਟ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਮਿਲ ਜਾਏਗੀ। ਤੇ ਬਾਕੀ ਆਹ ਦੇਖੋ ਜੀਨ ਦੀਆਂ ਪੈਂਟਾਂ, ਕੁਆਂਟੀਟੀ ਦੇਖੋ ਕੱਪੜੇ ਦੀ ਕਿੰਨੀ ਜ਼ਿਆਦਾ ਆ ਨਾ, ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਮਿਲ ਜਾਣਗੀਆਂ। ਜਿਵੇਂ ਆਹ ਪਈਆਂ ਨੇ ਤੇ ਪੈਂਟ ਹੀ ਪੈਂਟ ਪਈ ਆ ਜੀ। ਤੇ ਦੇਖੋ ਕਿਆ ਪ੍ਰਾਈਸ ਹੈ ਭਈਆ?
इसका फाइव हंड्रेड से स्टार्टिंग स्टार्टिंग है फाइव हंड्रेड से, प्राइस अलग अलग है।
ਫਾਈਵ ਹੰਡਰਡ ਕੀ ਮਿਲ ਜਾਏਗੀ ਆਪਕੋ ਜੀ, ਸਟਾਰਟਿੰਗ ਤੋਂ ਪ੍ਰਾਈਸ ਅਲੱਗ ਅਲੱਗ ਹੈ। ਠੀਕ ਹੈ, ਫਾਈਵ ਹੰਡਰਡ ਤੋਂ ਸਟਾਰਟਿੰਗ ਆ ਤੇ ਬਾਕੀ ਪ੍ਰਾਈਸ ਅਲੱਗ ਅਲੱਗ ਆ ਸਾਰਿਆਂ ਦੇ। ਤੇ ਕੁਆਂਟੀਟੀ ਕੱਪੜੇ ਦੀ ਦੇਖੋ ਕਿੰਨੀ ਜ਼ਿਆਦਾ ਆ ਨਾ। ਤੇ Delhi ਦੇ ਵਿੱਚ ਇਹ ਮਾਰਕੀਟ ਲੱਗੀ ਹੁੰਦੀ ਆ, ਜਨਪਤ ਮਾਰਕੀਟ ਕਹਿੰਦੇ ਇਹਨੂੰ। ਤੇ ਜਿਵੇਂ ਆਹ ਦੇਖੋ, ਲਓ ਵੀ ਜੀਨ ਦੀ ਪੈਂਟ ਆ ਨਾ, ਬਹੁਤ ਜ਼ਿਆਦਾ ਕੁਆਂਟੀਟੀ ਤੁਹਾਨੂੰ ਮਿਲ ਜੂਗੀ। ਤੇ ਆਹ ਦੇਖੋ, ਲਓ ਵੀ ਬਾਕੀ ਆ ਗਈਆਂ ਅੱਗੇ ਟੀ ਸ਼ਰਟਾਂ ਵਗੈਰਾ ਆ ਗਈਆਂ, ਬਾਕੀ ਕੱਸੇ ਵਗੈਰਾ ਆ ਗਏ ਜਿਵੇਂ ਆਹ ਪਏ ਨੇ। ਲਓ ਵੀ ਤੇ ਇੱਧਰ ਪੈਂਟ ਹੀ ਪੈਂਟ ਪਈ ਆ, ਤੇ ਤੁਹਾਨੂੰ ਆਪਾਂ ਦੂਜੀ ਸਾਈਡ ਵੀ ਦਿਖਾਵਾਂਗੇ। ਜਿਵੇਂ ਤੁਸੀਂ ਦੇਖ ਸਕਦੇ ਹੋ ਜੀਨ ਦੀ ਪੈਂਟ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂਗੀ। ਲਓ ਜੀ, ਤੇ ਬਾਕੀ ਲੇਡੀਜ਼ ਆ ਗਏ ਜਿਵੇਂ ਆਹ, ਲਓ ਵੀ ਆਹ ਦੇਖੋ, ਤੇ ਆਹ ਵੀ ਲੇਡੀਜ਼ ਨੇ। ਲਓ ਵੀ ਦੇਖੋ, ਬਾਕੀ ਆਹ ਪਏ ਨੇ ਇੱਧਰ ਲੇਡੀਜ਼। ਲਓ ਵੀ ਜਿਹੜਾ ਤੁਸੀਂ ਉੱਪਰ ਦੇਖ ਰਹੇ ਹੋ ਇਹ ਛੇ ਸੌ ਰੁਪਏ, ਬਾਈ ਉਹਨੇ ਕਹਿੰਦੇ ਛੇ ਸੌ ਰੁਪਇਆ, ਕੋਈ ਵੀ ਲੈ ਲਓ।
सेट है साथ में।
ਠੀਕ ਹੈ, ਸੈੱਟ ਆ ਪੂਰਾ, ਪੂਰਾ ਸੈੱਟ ਆ ਇਹ।
हाँ सेट है, सेट है ये,
ਲਓ ਵੀ ਪੂਰਾ ਸੈੱਟ ਆ ਇਹ, ਸਿਰਫ ਛੇ ਸੌ ਦਾ।
ये सेट है ये।
ਇਹ ਵੀ ਸੈੱਟ ਆ ਜੀ ਪੂਰਾ। ਲਓ ਵੀ ਠੀਕ ਆ ਜੀ,
कलर इसमें मिल जाएंगे, तीन कलर इसमें, तीन कलर इसमें, तीन इसमें, चार इसमें भी चार कलर है।
ਠੀਕ ਆ ਜੀ। ਤੇ ਕਲਰ ਆਪਸ਼ਨ ਵੀ ਕਾਫੀ ਜ਼ਿਆਦਾ ਹੈਗੀ ਆ, ਤਿੰਨ ਤਿੰਨ ਚਾਰ ਚਾਰ ਕਲਰ ਆਪਸ਼ਨ ਆਪਣੇ ਕੋਲ ਹੈਗੀ ਆ ਇਹਦੇ ਵਿੱਚ। ਬਾਕੀ ਕਾਫੀ ਕੱਪੜਾ ਇਹ ਮਾਰਕੀਟ ਦੇ ਵਿੱਚ ਹੁੰਦਾ। ਜਿਵੇਂ ਆਹ ਆ ਗਏ ਅੱਗੇ ਲੇਡੀਜ਼, ਲਓ ਵੀ ਦੇਖੋ, ਦੇਖ ਸਕਦੇ ਹੋ। भैया क्या प्राइस है इनका?
सबका अलग अलग प्राइस है भाई, कौन सा लेना?
स्टार्टिंग रेट क्या है?
एट हंड्रेड का, फाइव हंड्रेड का है, सिक्स हंड्रेड।
लो भी फाइव हंड्रेड तो मान लो स्टार्टिंग रेट स्टार्ट हो जाता है। ਬਾਕੀ ਦੇਖੋ ਸਾਰੇ। ਲਓ ਵੀ ਇਹ ਲੇਡੀਜ਼ ਆ ਗਏ ਸਾਰੇ, ਤੇ ਅੱਗੇ ਪੈਂਟ ਆ ਗਈ। ਲਓ ਵੀ ਆਹ ਦੇਖੋ, ਤੇ ਕੱਪੜੇ ਦੀ ਕੁਆਂਟੀਟੀ ਦੇਖੋ ਕਿੰਨੀ ਜ਼ਿਆਦਾ ਹੈ ਨਾ। ਤੁਸੀਂ ਕੱਪੜਾ ਦੇਖੋ ਕਿੰਨਾ ਪਿਆ। ਲਓ ਵੀ ਕੱਪੜਾ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਪਿਆ। ਤੇ ਆਹ ਦੇਖੋ ਬਈ, ਲਓ ਜੀ। ਤੇ ਐਵੇਂ ਦੇ ਤੁਹਾਨੂੰ ਇੱਥੇ ਮੈਟ ਮਿਲ ਜਾਣਗੇ ਜਿਹੜੇ ਸਿਰਫ ਢਾਈ ਸੌ ਤੋਂ ਸਟਾਰਟ ਹੋ ਜਾਂਦੇ ਆ, ਤੇ ਬਹੁਤ ਸਾਰੇ ਡਿਜ਼ਾਈਨ ਇਹਦੇ ਵਿੱਚ ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ ਤੇ ਕਾਫੀ ਵੱਡੀ ਇਹ ਮਾਰਕੀਟ ਆ, ਤੇ ਮੈਟ ਵਗੈਰਾ ਤੁਸੀਂ ਦੇਖ ਸਕਦੇ ਹੋ। ਲਓ ਵੀ ਤੇ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਨੇ। ਲਓ ਵੀ ਤੇ ਐਵੇਂ ਦੇ ਡਿਜ਼ਾਈਨ ਸਾਰੇ ਤੁਹਾਨੂੰ ਮਿਲ ਜਾਣਗੇ ਇਹਦੇ ਵਿੱਚ।
ਸੋਫੇ ਤੱਕ ਵੀਰੇ ਮਿਲ ਜਾਂਦਾ ਜੇ ਫਾਈਵ ਸੀਟਰ ਸੈਵਨ।
ਲਓ ਬਾਕੀ ਬਹੁਤ ਸਾਰਾ ਤੁਹਾਨੂੰ ਇੱਥੇ Delhi ਦੇ ਵਿੱਚ ਸਸਤਾ ਕੱਪੜਾ ਤੇ ਐਵੇਂ ਦੇ ਮੈਟ ਮਿਲ ਜਾਣਗੇ। ਤੇ ਤੁਹਾਨੂੰ ਲੇਡੀ ਕੁੜਤੀਆਂ ਤਿੰਨ ਸੌ ਪੰਜਾਹ ਦੀ ਇੱਥੋਂ ਸਟਾਰਟਿੰਗ ਰੇਟ ਮਿਲ ਜੂਗਾ, ਤੇ ਅਲੱਗ-ਅਲੱਗ ਕਲਰ ਆਪਸ਼ਨ ਮਿਲ ਜੂਗੀ ਜਿਵੇਂ ਦੇਖ ਸਕਦੇ ਹੋ। ਲਓ ਵੀ ਤੇ ਆਹ ਜਿਵੇਂ ਸਾਰੇ ਕਲਰ ਇਹਦੇ 'ਚ ਪਏ ਆ, ਤੇ ਤਿੰਨ ਸੌ ਪੰਜਾਹ ਤੋਂ ਸਟਾਰਟਿੰਗ ਹੋ ਜਾਂਦੀ ਆ, ਤੇ ਅਲੱਗ-ਅਲੱਗ ਰੇਂਜ ਦੀ ਤੁਹਾਨੂੰ ਇੱਥੋਂ ਕੁੜਤੀ ਮਿਲ ਜੂਗੀ। ਲਓ ਜੀ ਦੇਖੋ, ਤੇ ਬਹੁਤ ਵੱਡੀ ਇਹ ਮਾਰਕੀਟ ਆ Delhi ਦੀ। ਲਓ ਜੀ, ਲਓ ਵੀ ਤੁਹਾਨੂੰ Delhi 'ਚ ਆਪਾਂ ਲੋਹੇ ਦੇ ਪਰਸ ਦਿਖਾਉਣੇ ਆ। ਆਹ ਦੇਖੋ, ਬਾਈ ਕਹਿੰਦਾ ਵੀ ਲੋਹੇ ਦੇ ਬਣੇ ਹੋਏ ਨੇ, ਤੇ ਬਾਕੀ ਖੂਬਸੂਰਤੀ ਦੇਖੋ ਪਰਸ ਦੀ ਕਿੰਨੀ ਜ਼ਿਆਦਾ ਆ। ਤੇ ਇੱਧਰ ਵੀ ਦੇਖੋ ਕਿੰਨੇ ਸੋਹਣੇ ਸੋਹਣੇ ਪਏ ਨੇ ਹਨਾ।
हम्म
ਲਓ ਜੀ
ਪਰ ਇਹਨਾਂ
ਆਹ ਦੇਖੋ ਕਿੰਨਾ ਸੋਹਣਾ ਪਰਸ ਆ।
वैरायटी तो बहुत है पाजी, आप थोड़ा दुकान लगेंगे ना, आधे घंटे में दुकान लग जाएंगे।
ਹੂੰ ਹੂੰ ਠੀਕ ਹੈ ਭਈਆ,
आप आना फिर अच्छे से दिखाएंगे।
ਓਕੇ ਜੀ।
ਹੈਲੋ।
ਬਾਈ ਕਹਿੰਦਾ ਵੈਰਾਈਟੀ ਤਾਂ ਬਹੁਤ ਆ ਭਾਈ।
ਇੱਕ ਪਾ।
ਲਓ ਵੀ ਐਵੇਂ ਦੇ ਬੈਗ ਵੀ ਤੁਹਾਨੂੰ ਇੱਥੋਂ ਬਹੁਤ ਸਾਰੇ ਮਿਲ ਜਾਣਗੇ, ਤੇ ਜਿਵੇਂ ਆਹ ਬੈਗ ਪਏ ਨੇ। ਲਓ ਵੀ ਦੇਖੋ, ਲਓ ਜੀ, ਤੇ ਚਾਰ ਸਾਢੇ ਚਾਰ ਸੌ ਦਾ ਤੁਹਾਨੂੰ ਇਹ ਬੈਗ ਮਿਲ ਜੂਗਾ Delhi ਦੇ ਵਿੱਚੋਂ। ਲਓ ਵੀ ਪਾਕਿਸਤਾਨੀ ਦੁਪੱਟਾ ਤੇ ਇਸ ਤਰ੍ਹਾਂ ਦੇ ਹੋਰ
ਆਹ ਕਲਰ ਨੇ ਇਹ
ये गुजराती,
ਜੇ ਗੁਜਰਾਤੀ
ਜੇ ਇਹ ਗੁਜਰਾਤੀ ਆ,
ये प्योर गुजराती।
ਓਕੇ। ਇਹ ਨੇ ਪਾਕਿਸਤਾਨੀ ਜੇ ਨੇ
ਇਹ ਪਾਕਿਸਤਾਨੀ ਨੇ।
कलर डिजाइन तो बहुत है भाई,
इसका प्राइस है ग्यारह सौ। जैसे जे हमने देख डिस्काउंट हो जाएगा।
डिस्काउंट हो जाएगा भाई।
ਲਓ ਵੀ, ਲਓ ਵੀ, ਆ ਸਾਹਮਣੇ ਦੇਖੋ ਟੋਕਰੀ ਸਾਢੇ ਪੰਜ ਸੌ ਦੀ। ਤੇ ਦੇਖੋ ਵਰਕ ਦੇਖੋ ਕਿੰਨਾ ਸੋਹਣਾ ਹੋਇਆ ਹੋਇਆ। ਲਓ ਵੀ,
कपड़े में है, इसमें कलर भी है
ਕਲਰ ਆਪਸ਼ਨ ਹੈ ਵਾਧੂ ਆ ਜੀ।
ਜੇ ਮੈਟ ਵਗੈਰਾ ਹੈ ਨਾ, ਠੀਕ ਹੈ।
जी, लेस में।
ਲਓ ਵੀ, ਦੋ ਕਿਤਨੇ ਕੇ ਪੜ ਜਾਏਗੇ ਹੈ? ਸਾਢੇ ਛੇ ਸੌ ਤੇ ਸਾਢੇ ਤਿੰਨ ਸੌ ਦਾ ਇੱਕ, ਸਾਢੇ ਛੇ ਸੌ ਦੇ ਦੋ ਹੈ। ਕਲਰ ਆਪਸ਼ਨ ਕਾਫੀ ਕਾਫੀ ਜ਼ਿਆਦਾ ਆ। ਇਹ ਟੌਪ ਨੇ ਨਾ ਭਾਜੀ?
ਹੂੰ ਇਹ ਤਾਂ ਜੀਨ ਨਾਲ ਨੂੰ ਹੀ ਹੈ ਨਾ ਪਾਉਣੀ।
ਹਾਂ ਜੀ, ਨਾਲ
ਲੈ ਦਿੰਦੇ ਉਹਨੂੰ ਜਾਂਦੀ ਕਹੀ ਜਾਂਦੀ ਹੈ।
ਲੈਣਾ।
ਹੋਰ ਪੁੱਛ ਲੈਣ ਕਿਹੜਾ ਚਾਹੀਦਾ ਕਲਰ।
ਲਓ ਵੀ ਦੇਖੋ, ਲਓ ਵੀ ਇੱਧਰ ਆ ਗਿਆ ਦੂਜੀ ਸਾਈਡ ਕੱਪੜਾ, ਜਿਵੇਂ ਤੁਸੀਂ ਦੇਖ ਸਕਦੇ ਹੋ Delhi. ਤੇ ਪਹਿਲਾਂ ਤੁਹਾਨੂੰ ਇੱਧਰਲੀ ਸਾਈਡ ਦਿਖਾਈ ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਦੂਜੀ ਸਾਈਡ। ਤੇ ਆਪਾਂ ਫਿਰਦੇ ਹਾਂ ਇਸ ਟਾਈਮ ਜਨਪਤ ਮਾਰਕੀਟ ਦੇ ਵਿੱਚ ਤੇ ਬਹੁਤ ਸਾਰਾ ਇੱਥੇ ਕੱਪੜਾ ਜਿਵੇਂ ਤੁਸੀਂ ਦੇਖ ਸਕਦੇ ਹੋ ਤੇ ਬਹੁਤ ਤੁਹਾਨੂੰ ਕੱਪੜਾ ਇੱਥੋਂ ਮਿਲ ਜੂਗਾ, ਲੇਡੀਜ਼ ਹੋਵੇ ਚਾਹੇ ਜੈਂਟਸ ਹੋਵੇ। ਤੇ ਦੇਖੋ ਕੱਪੜਾ ਕਿੰਨਾ ਪਿਆ। ਲਓ ਵੀ, ਤੇ ਮਾਰਕੀਟ ਵਿੱਚ ਵੀ ਹੁਣ ਇਕੱਠ ਹੋਣ ਲੱਗ ਗਿਆ ਕਿਉਂਕਿ ਗਿਆਰਾਂ ਕੁ ਵਜੇ ਮਾਰਕੀਟ ਓਪਨ ਹੋ ਜਾਂਦੀ ਆ। ਲਓ ਵੀ ਦੇਖੋ, ਤੇ ਬਹੁਤ ਸਾਰਾ ਕੱਪੜਾ ਜਿਵੇਂ ਤੁਸੀਂ ਦੇਖ ਸਕਦੇ ਹੋ ਤੇ ਰੇਟ ਤਕਰੀਬਨ ਉਹੀ ਹੁੰਦੇ ਆ, ਜ਼ਿਆਦਾ ਜ਼ਿਆਦਾ ਰੇਟਾਂ ਦਾ ਫਰਕ ਨਹੀਂ ਹੁੰਦਾ। ਜੇ ਆਪਾਂ ਕਹੀਏ ਤਾਂ ਸੇਮ ਹੀ ਰੇਟ ਹੋਣਗੇ, ਕੋਈ ਜ਼ਿਆਦਾ ਫਰਕ ਨਹੀਂ ਹੋਊਗਾ। ਸਟਾਰਟਿੰਗ ਰੇਟ ਮੰਨ ਲਓ ਵੀ ਤੁਹਾਨੂੰ ਇੱਥੋਂ ਤਿੰਨ ਸਾਢੇ ਤਿੰਨ ਸੌ ਦੇ ਤਕਰੀਬਨ ਦੇ ਵਿੱਚ ਕੱਪੜਾ ਸਟਾਰਟ ਹੋ ਜਾਂਦਾ, ਕੋਈ ਵੀ ਅਗਰ ਤੁਸੀਂ ਲੈਂਦੇ ਹੋ। ਤੇ ਬਾਕੀ ਕਾਫੀ ਵੱਡੀ ਇਹ ਮਾਰਕੀਟ ਆ, ਜਨਪਤ ਮਾਰਕੀਟ ਕਹਿੰਦੇ ਆ ਜਿਹਨੂੰ, Delhi ਦੇ ਵਿੱਚ ਇਹ ਲੱਗਦੀ ਆ। ਤੇ ਆਪਾਂ ਹੁਣ ਜਾ ਰਹੇ ਹਾਂ ਮਾਰਕੀਟ ਤੋਂ ਬਾਹਰ। ਲਓ ਵੀ ਦੇਖੋ।
ਹਾਂਜੀ, ਅੱਜ ਆਪਾਂ ਤੁਹਾਨੂੰ ਦਿਖਾਈ ਆ Delhi ਦੀ ਜਨਪਤ ਮਾਰਕੀਟ ਤੇ ਮੈਂ ਉਮੀਦ ਕਰਦਾ ਵੀ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।